Jazbaati Zindagi Story 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਪੂਰਤੀ ਖਰੇ ਜੀ ਦੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕਿਸੇ ਨੂੰ ਸਟੇਸ਼ਨ ਤੇ ਭੇਜ ਦਿਓ ਜੀ, ਕਾਨਪੁਰ ਵਾਲੇ ਭੈਣ ਜੀ ਦੀ ਟ੍ਰੇਨ ਆਉਣ ਹੀ ਵਾਲੀ ਹੋਵੇਗੀ, ਨਹੀਂ ਤਾਂ ਆਉਂਦੇ ਹੀ ਕਹਿਣਗੇ, ਦਿਆਲ ਤੇਰੇ ਤੋਂ ਇੰਨਾ ਵੀ ਨਹੀਂ ਹੋ ਸਕਿਆ ਕਿ ਭੈਣ ਨੂੰ ਲੈਣ ਸਟੇਸ਼ਨ ਤੇ ਆ ਜਾਂਦਾ ਜਾਂ ਕਿਸੇ ਨੂੰ ਹੀ ਭੇਜ ਦਿੰਦਾ। ਮੇਰੀ ਪਤਨੀ ਸ਼ੀਤਲ ਨੇ ਬੜੇ ਹੀ ਮਜ਼ਾਕੀਆ ਢੰਗ ਨਾਲ ਵਿਆਹ ਦੇ ਅਣਗਿਣਤ ਕੰਮਾਂ ਦੇ ਵਿਚਕਾਰ ਮੈਨੂੰ ਇੱਕ ਜ਼ਰੂਰੀ ਕੰਮ ਯਾਦ ਕਰਵਾਇਆ, ਤਾਂ ਮੈਂ ਛੇਤੀ ਹੀ ਕਿਸੇ ਨੂੰ ਭੈਣ ਜੀ ਨੂੰ ਲੈਣ ਲਈ ਸਟੇਸ਼ਨ ਤੇ ਭੇਜ ਦਿੱਤਾ। ਅੱਛਾ, ਉਹ ਬਰਾਤੀਆਂ ਦੇ ਗਿਫਟ ਦੇਖ ਲਏ ਸੀ ਨਾ ਤੂੰ? ਠੀਕ ਆ ਨਾ ਸਾਰੇ? ਮੈਂ ਸ਼ੀਤਲ ਤੋਂ ਪੁੱਛਿਆ ਤਾਂ ਉਸਨੇ ਆਪਣਾ ਇੱਕ ਹੱਥ ਮੇਰੇ ਮੋਢੇ ਤੇ ਰੱਖਦੇ ਹੋਏ ਆਪਣੇ ਦੂਸਰੇ ਹੱਥ ਨਾਲ ਇੱਕ ਗਰਮ ਚਾਹ ਦੀ ਪਿਆਲੀ ਮੇਰੇ ਹੱਥਾਂ ਵਿੱਚ ਦੇ ਦਿੱਤੀ। 2 ਮਿੰਟ ਸਾਹ ਵੀ ਲੈ ਲਓ ਜੀ, ਸਭ ਠੀਕ ਆ, ਆਪਾਂ ਆਪਣੇ ਹਿਸਾਬ ਨਾਲ ਬਹੁਤ ਚੰਗਾ ਹੀ ਕਰ ਰਹੇ ਹਾਂ। ਹੁਣ ਥੋੜ੍ਹੀ ਬਹੁਤ 19-21 ਹੋ ਵੀ ਜਾਊਗੀ ਤਾਂ ਕਿਹੜਾ ਤੂਫਾਨ ਆ ਜਾਣਾ। ਪਹਿਲਾਂ ਤੁਸੀਂ ਆਰਾਮ ਨਾਲ ਬੈਠ ਕੇ ਚਾਹ ਪੀ ਲਵੋ ਤੇ ਰੱਬ ਤੇ ਭਰੋਸਾ ਰੱਖੋ। ਦੇਖ ਲਿਓ, ਉੱਪਰ ਵਾਲੇ ਦੀ ਮਿਹਰ ਨਾਲ ਸਾਰੇ ਕੰਮ ਬਹੁਤ ਚੰਗੀ ਤਰ੍ਹਾਂ ਪੂਰੇ ਹੋਣਗੇ। ਹਾਂ ਸ਼ੀਤਲ, ਕਹਿ ਤਾਂ ਤੂੰ ਸਹੀ ਰਹੀ ਆ, ਪਰ ਧੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗਿਆ ਬਾਪ ਕਦੇ ਚੈਨ ਨਾਲ ਬੈਠਾ ਦੇਖਿਆ? ਤੇ ਮੈਂ ਕਿਵੇਂ ਆਰਾਮ ਨਾਲ ਬੈਠ ਸਕਦਾ ਭਲਾ? ਤੇ ਸ਼ੀਤਲ ਨੂੰ ਵੀ ਕਿੱਥੇ ਆਰਾਮ ਸੀ, 2 ਮਿੰਟ ਵੀ ਇੱਕ ਜਗ੍ਹਾ ਤੇ ਨਾ ਠਹਿਰਦੀ। ਕਦੇ ਉਸ ਨੂੰ ਆਹ ਕੰਮ ਯਾਦ ਆ ਜਾਂਦਾ, ਕਦੇ ਉਸ ਨੂੰ ਉਹ ਕੰਮ ਯਾਦ ਆ ਜਾਂਦਾ। ਖੈਰ, ਅਸੀਂ ਦੋਨੇ ਹੀ ਬੜੇ ਉਤਸ਼ਾਹਿਤ ਤੇ ਚਿੰਤਿਤ ਵੀ ਸੀ। ਸਾਡੀ ਛੋਟੀ ਧੀ ਰੀਆ ਦਾ ਵਿਆਹ ਜੋ ਸੀ। ਵਿਆਹ ਦੀਆਂ ਸਾਰੀਆਂ ਤਿਆਰੀਆਂ ਲਗਭਗ ਹੋ ਚੁੱਕੀਆਂ ਸੀ। ਮੈਰਿਜ ਹਾਲ ਦੀ ਬੁਕਿੰਗ, ਰਿਸ਼ਤੇਦਾਰਾਂ ਨੂੰ ਦਿੱਤੇ ਜਾਣ ਵਾਲੇ ਤੋਹਫੇ, ਬਰਾਤੀਆਂ ਦੇ ਸਵਾਗਤ ਦਾ ਇੰਤਜ਼ਾਮ, ਬਰਤਨ, ਗਹਿਣੇ, ਕੱਪੜੇ ਆਦਿ ਸਭ ਦੀ ਖਰੀਦਦਾਰੀ। ਵਿਆਹ ਦੀਆਂ ਤਿਆਰੀਆਂ ਮੈਂ ਆਪਣੀ ਸਮਰੱਥਾ ਤੋਂ ਕਿਤੇ ਜ਼ਿਆਦਾ ਕਰ ਲਈਆਂ ਸੀ, ਕਿਉਂਕਿ ਮੇਰੇ ਹਿਸਾਬ ਨਾਲ ਇਹ ਸਾਡੇ ਲਈ ਆਖਰੀ ਵੱਡਾ ਖਰਚਾ ਸੀ। ਪਹਿਲਾਂ 2 ਵੱਡੀਆਂ ਬੇਟੀਆਂ ਦੇ ਵਿਆਹ ਵਿੱਚ ਤਾਂ ਛੋਟੀ ਬੇਟੀ ਦੇ ਲਈ ਸੋਚਣਾ ਪੈਂਦਾ ਸੀ, ਪਰ ਹੁਣ ਸਿਰਫ ਰੀਆ ਹੀ ਸੀ। ਇਸ ਲਈ ਰੀਆ ਦੇ ਵਿਆਹ ਵਿੱਚ ਮੈਂ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ ਰੱਖਣੀ ਚਾਹੁੰਦਾ। ਸ਼ੀਤਲ ਅਕਸਰ ਵਿਆਹ ਦੇ ਵਾਧੇ ਹੋਏ ਖਰਚਿਆਂ ਵਿੱਚ ਮੇਰਾ ਹੱਥ ਪਿੱਛੇ ਨੂੰ ਖਿੱਚਦੀ, ਪਰ ਵਿਆਹ ਦੀ ਖੁਸ਼ੀ ਤੇ ਉਤਸ਼ਾਹ ਵਿੱਚ ਮੈਂ ਕਿੱਥੇ ਵਿਆਹ ਦੇ ਵਾਧੂ ਖਰਚਿਆਂ ਬਾਰੇ ਸੋਚਣ ਲਈ ਬੈਠਦਾ। ਵਿਆਹ ਵਿੱਚ ਹੁਣ ਕੇਵਲ ਇੱਕ ਹਫ਼ਤਾ ਹੀ ਰਹਿ ਗਿਆ ਸੀ। ਰੀਆ ਦੇ ਹੋਣ ਵਾਲੇ ਸਹੁਰਾ ਸਾਹਿਬ ਦਾ ਫੋਨ ਆਇਆ। ਨਮਸਕਾਰ ਭਰਾ ਜੀ, ਕਿਵੇਂ ਹੋ ਗਈਆਂ ਸਾਰੀਆਂ ਤਿਆਰੀਆਂ? ਹਾਂਜੀ ਹਾਂਜੀ, ਨਮਸਕਾਰ। ਵੈਸੇ ਤਾਂ ਸਾਰੀਆਂ ਤਿਆਰੀਆਂ ਹੋ ਗਈਆਂ, ਪਰ ਤਿਆਰੀਆਂ ਦਾ ਕੀ ਹੈ ਭਰਾ ਜੀ, ਵਿਆਹ ਵਾਲੇ ਦਿਨ ਤੱਕ ਚੱਲਦੀਆਂ ਰਹਿੰਦੀਆਂ ਹਨ। ਸਹੀ ਕਹਿ ਰਹੇ ਹੋ ਤੁਸੀਂ ਦਿਆਲ ਜੀ, ਉਹਨਾਂ ਨੇ ਠਹਾਕਾ ਮਾਰਦੇ ਹੋਏ ਕਿਹਾ।
ਦਿਆਲ ਜੀ, ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਹਾਂਜੀ ਭਰਾ ਜੀ, ਦੱਸੋ। ਮੈਂ ਕੁਝ ਚਿੰਤਾ ਵਿੱਚ ਆ ਗਿਆ ਸੀ। ਜਰਾ ਖਾਣ ਪੀਣ ਦਾ ਇੰਤਜ਼ਾਮ ਤਕੜਾ ਕਰ ਲੈਣਾ। ਉਹ ਗੱਲ ਇਹ ਹੈ ਕਿ ਸਾਡੇ ਇੱਧਰ ਸਾਰੇ ਖਾਣ ਪੀਣ ਦੇ ਬੜੇ ਸ਼ੌਕੀਨ ਹਨ। ਮਿੱਠੇ ਵਿੱਚ ਤੁਸੀਂ 2 ਚੀਜ਼ਾਂ ਰਖਵਾਈਆਂ ਨਾ, ਉਹਨਾਂ ਨੂੰ ਵਧਾ ਕੇ 5 ਕਰ ਦਿਓ ਤੇ ਸਟਾਰਟਰ ਵਿੱਚ ਵੀ ਘੱਟ ਤੋਂ ਘੱਟ 5-7 ਤਾਂ ਕਰ ਹੀ ਦਿਆ ਜੋ। ਹਾਂਜੀ ਭਰਾ ਜੀ, ਸਾਰਾ ਕੁਝ ਹੋ ਜਾਵੇਗਾ। ਮੈਂ ਉਹਨਾਂ ਨੂੰ ਤਾਂ ਹਾਂ ਕਹਿ ਦਿੱਤੀ, ਪਰ 2 ਮਿੰਟ ਬਾਅਦ ਵਿਆਹ ਦੇ ਵਾਧੇ ਹੋਏ ਬਜਟ ਨੇ ਉਸ ਦਸੰਬਰ ਦੀ ਸਰਦੀ ਵਿੱਚ ਵੀ ਮੇਰੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਲਿਆ ਦਿੱਤੀਆਂ ਸੀ। ਬਿਊਟੀ ਪਾਰਲਰ ਤੋਂ ਵਾਪਸ ਆਈ ਮੇਰੀ ਧੀ ਰੀਆ ਝੱਟ ਮੇਰੀ ਪਰੇਸ਼ਾਨੀ ਨੂੰ ਪੜ੍ਹ ਗਈ। ਕੁਝ ਡਿਮਾਂਡ ਕੀਤੀ ਹੈ ਕੀ ਤੁਹਾਡੇ ਤੋਂ ਅਤੁਲ ਦੇ ਪਾਪਾ ਨੇ? ਨਹੀਂ ਨਹੀਂ, ਕੁਝ ਨਹੀਂ ਬੇਟਾ। ਮੈਂ ਗੱਲ ਨੂੰ ਟਾਲਦੇ ਹੋਏ ਉਸਦੇ ਚਿਹਰੇ ਦਾ ਨੂਰ ਦੇਖਦਿਆਂ ਕਿਹਾ, ਬਈ ਵਾਹ, ਚਮਕ ਰਹੀ ਹੈ ਸਾਡੀ ਧੀ ਰਾਣੀ ਤਾਂ ਪਾਰਲਰ ਜਾ ਕੇ। ਤੇਰਾ ਚਿਹਰਾ ਹੋਰ ਵੀ ਖਿੜ ਗਿਆ। ਆਪਣੀ ਮਾਂ ਨੂੰ ਵੀ ਲੈ ਜਾਂਦੀ, ਉਹ ਵੀ ਥੋੜਾ ਜਿਹਾ ਯੰਗ ਦਿਸਣ ਲੱਗ ਜਾਂਦੀ। ਮੈਂ ਆਪਣੇ ਕੋਲ ਹੀ ਬੈਠੀ ਰੀਆ ਦੀ ਮਾਂ ਸ਼ੀਤਲ ਨੂੰ ਕੂਹਣੀ ਮਾਰਦੇ ਹੋਏ ਛੇੜਦਿਆਂ ਕਿਹਾ, ਪਾਪਾ ਤੁਸੀਂ ਗੱਲ ਨੂੰ ਇੱਧਰ-ਉੱਧਰ ਨਾ ਘੁਮਾਓ, ਜਲਦੀ ਦੱਸੋ ਕੀ ਕਿਹਾ ਅਤੁਲ ਦੇ ਪਾਪਾ ਨੇ? ਖਾਣ ਪੀਣ ਦੀਆਂ ਕੁਝ ਆਈਟਮਾਂ ਵਧਾਉਣ ਲਈ ਕਿਹਾ ਏ। ਲੱਖ ਇਸ਼ਾਰੇ ਕਰਨ ਤੇ ਵੀ ਸ਼ੀਤਲ ਨੇ ਆਪਣਾ ਮੂੰਹ ਰੀਆ ਦੇ ਸਾਹਮਣੇ ਖੋਲ੍ਹ ਹੀ ਦਿੱਤਾ। ਆਖਰ ਉਸ ਦਾ ਡਰ ਵੀ ਤਾਂ ਜਾਇਜ਼ ਸੀ। ਬੁਢਾਪੇ ਵਿੱਚ ਹੀ ਤਾਂ ਸਭ ਤੋਂ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੁੰਦੀ ਆ, ਤੇ ਮੈਂ ਤਾਂ ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕਰਨ ਲੱਗਿਆ ਸੀ। ਤੁਸੀਂ ਇੱਕ ਵੀ ਖਾਣੇ ਦੀ ਆਈਟਮ ਨਹੀਂ ਵਧਾਓਗੇ। ਉਸਨੇ ਮੈਨੂੰ ਬਿਲਕੁਲ ਉਸੇ ਤਰ੍ਹਾਂ ਝਿੜਕਿਆ ਜਿਵੇਂ ਮੈਂ ਕਦੇ ਛੋਟੀ ਰੀਆ ਨੂੰ ਝਿੜਕਦਾ ਸੀ। ਹੁਣ ਇੱਕ ਵੀ ਹੋਰ ਚਾਕਲੇਟ ਨਹੀਂ ਰੀਆ, ਨਹੀਂ ਤਾਂ ਦੰਦ ਖਰਾਬ ਹੋ ਜਾਣਗੇ। ਤੁਹਾਡੀ ਬੇਟੀ ਨੌਕਰੀ ਕਰਦੀ ਆ ਪਾਪਾ, ਤੇ ਅਤੁਲ ਵੀ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਹੈ। ਮੈਨੂੰ ਦਾਜ ਲੈਣ ਵਾਲੇ ਦੇ ਘਰ ਜਾਣਾ ਪਸੰਦ ਨਹੀਂ। ਤੁਸੀਂ ਤਾਂ ਕਹਿੰਦੇ ਹੋ ਕਿ ਦਾਜ ਇੱਕ ਬਹੁਤ ਹੀ ਬੁਰੀ ਪ੍ਰਥਾ ਹੈ, ਫਿਰ ਤੁਸੀਂ ਹੀ ਅੱਜ ਇਸ ਗੱਲ ਦਾ ਸਮਰਥਨ ਕਰਨ ਲੱਗੇ? ਨਹੀਂ ਬੇਟਾ, ਇਹ ਸਭ ਦਾਜ ਨਹੀਂ ਹੁੰਦਾ। ਉਹਨਾਂ ਨੇ ਤਾਂ ਦਾਜ ਦੀ ਗੱਲ ਕੀਤੀ ਹੀ ਨਹੀਂ। ਤੂੰ ਇਹਨਾਂ ਸਭ ਗੱਲਾਂ ਦੇ ਵਿੱਚ ਨਾ ਪੈ, ਅੰਦਰ ਜਾ ਕੇ ਆਪਣਾ ਨਵਾਂ ਲਹਿੰਗਾ ਦੇਖ ਕੇ ਆ। ਮੈਂ ਹੁਣੇ-ਹੁਣੇ ਤੇਰੀ ਮਾਂ ਦੇ ਨਾਲ ਜਾ ਕੇ ਲੈ ਕੇ ਆਇਆ, ਬਿਲਕੁਲ ਤੇਰੇ ਮਨ ਮੁਤਾਬਕ ਆ, ਜ਼ਰੀ ਵਾਲਾ, ਸੁਨਹਿਰਾ ਤੇ ਸੁਰਖ ਲਾਲ। ਰੀਆ ਮੂੰਹ ਬਣਾਉਂਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਰੀਆ ਦਾ ਗੁੱਸਾ ਸਮਝ ਰਿਹਾ ਸੀ, ਪਰ ਅਤੁਲ ਵਰਗਾ ਮੁੰਡਾ ਮਿਲਣਾ ਸੌਖੀ ਗੱਲ ਥੋੜਾ ਸੀ। ਬੇਹੱਦ ਸਾਊ, ਪੜ੍ਹਿਆ ਲਿਖਿਆ, ਸੁਲਝਿਆ ਹੋਇਆ।
ਪਹਿਲੀ ਮੁਲਾਕਾਤ ਵਿੱਚ ਹੀ ਉਸਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਉਹ ਰੀਆ ਨੂੰ ਹੀ ਚਾਹੁੰਦਾ ਹੈ, ਹੋਰ ਕੁਝ ਵੀ ਨਹੀਂ। ਦਹੇਜ ਵਰਗੀਆਂ ਗੱਲਾਂ ਤੋਂ ਉਹ ਕੋਹਾਂ ਦੂਰ ਆ। ਵੈਸੇ ਅਤੁਲ ਦੇ ਪਾਪਾ ਨੇ ਕੋਈ ਐਡੀ ਵੱਡੀ ਮੰਗ ਵੀ ਨਹੀਂ ਸੀ ਕੀਤੀ। ਬਰਾਤੀਆਂ ਦਾ ਚੰਗਾ ਸਵਾਗਤ, ਉਹਨਾਂ ਦੇ ਤੋਹਫੇ, ਇਹ ਸਭ ਦਾਜ ਥੋੜ੍ਹੀ ਹੁੰਦਾ। ਹਾਂ, ਉਹਨਾਂ ਨੇ ਇੰਨਾ ਜ਼ਰੂਰ ਕਿਹਾ ਸੀ ਕਿ ਬਸ ਵਿਆਹ ਇਹੋ ਜਿਹਾ ਹੋਣਾ ਚਾਹੀਦਾ ਕਿ ਉਹਨਾਂ ਦਾ ਨੱਕ ਉੱਚਾ ਰਹੇ। ਹੁਣ ਇਸ ਦਾ ਮਤਲਬ ਤੁਸੀਂ ਜੋ ਚਾਹੇ ਕੱਢ ਸਕਦੇ ਹੋ। ਖੈਰ, ਮੈਨੂੰ ਮੇਰੇ ਪਰਮਾਤਮਾ ਤੇ ਪੂਰਾ ਭਰੋਸਾ ਸੀ। ਮੈਨੂੰ ਪਤਾ ਸੀ ਕਿ ਵੱਡੀਆਂ ਦੋ ਬੇਟੀਆਂ ਦੇ ਵਿਆਹ ਦੀ ਤਰ੍ਹਾਂ ਇਹ ਤੀਜੀ ਬੇਟੀ ਦਾ ਵਿਆਹ ਵੀ ਬੜੇ ਵਧੀਆ ਢੰਗ ਨਾਲ ਸੰਪੰਨ ਹੋ ਜਾਵੇਗਾ। ਤਿੰਨ ਤਿੰਨ ਧੀਆਂ ਕਿਵੇਂ ਵਿਆਹੇਂਗਾ? ਤਿੰਨ ਧੀਆਂ ਦਾ ਪਿਓ ਏ, ਜਰਾ ਚਾਰ ਪੈਸੇ ਬਚਾ ਕੇ ਰੱਖਿਆ ਕਰ। ਇਸ ਤਰ੍ਹਾਂ ਦੇ ਤਾਨੇ ਲੰਮੇ ਸਮੇਂ ਤੋਂ ਸੁਣਦਾ ਆ ਰਿਹਾ ਸੀ ਮੈਂ, ਪਰ ਕਦੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਦਿਲ ਤੇ ਨਹੀਂ ਸੀ ਲਾਇਆ। ਪਰ ਅੱਜ ਥੋੜ੍ਹਾ ਪਰੇਸ਼ਾਨ ਸੀ। ਮੇਰੇ ਦੋਨੇ ਵੱਡੇ ਜਵਾਈ ਮਦਦ ਦੇ ਲਈ ਤਿਆਰ ਸੀ। ਇੱਥੋਂ ਤੱਕ ਕਿ ਹੋਣ ਵਾਲੇ ਤੀਜੇ ਜਵਾਈ ਨੇ ਵੀ ਵਾਰ-ਵਾਰ ਪੁੱਛਿਆ ਸੀ, ਪਾਪਾ ਜੀ ਕੋਈ ਦਿੱਕਤ ਤਾਂ ਨਹੀਂ, ਕੋਈ ਮਦਦ ਹੋਵੇ ਤਾਂ ਕਰ ਦਿਆਂ। ਪਰ ਮੈਂ ਹੁਣ ਤੱਕ ਸਭ ਆਪਣੇ ਬਲਬੂਤੇ ਤੇ ਹੀ ਕਰਦਾ ਆਇਆ ਸੀ। ਸੋ ਹੁਣ ਮੈਨੂੰ ਵਿਸ਼ਵਾਸ ਸੀ ਕਿ ਇਹ ਸਭ ਕੁਝ ਮੈਂ ਕਰ ਸਕਦਾ ਹਾਂ। ਮੈਰਿਜ ਹਾਲ ਸੱਜ ਚੁੱਕਿਆ ਸੀ। ਰੀਆ ਦੁਲਹਨ ਦੇ ਰੂਪ ਵਿੱਚ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਸੀ। ਸ਼ੀਤਲ ਕੁਝ ਪਰੇਸ਼ਾਨ ਸੀ। ਉਹ ਵਾਰ-ਵਾਰ ਇੱਕ-ਇੱਕ ਜਗ੍ਹਾ ਤੇ ਜਾ ਕੇ ਸਾਰੇ ਇੰਤਜ਼ਾਮਾਂ ਨੂੰ ਦੇਖ ਕੇ ਤਸੱਲੀ ਕਰ ਰਹੀ ਸੀ। ਮੈਂ ਸਾਰੇ ਕੰਮਾਂ ਦੇ ਵਿੱਚ ਉਲਝਿਆ ਮਿੱਠੇ ਦੀਆਂ ਆਈਟਮਾਂ ਵਧਾਉਣਾ ਤੇ ਸਟਾਰਟਰ ਵਧਾਉਣਾ ਭੁੱਲ ਗਿਆ ਸੀ, ਜੋ ਕਿ ਅਤੁਲ ਦੇ ਪਾਪਾ ਨੇ ਖਾਸ ਤੌਰ ਤੇ ਕਿਹਾ ਸੀ। ਬਰਾਤ ਦਾ ਸਮਾਂ ਹੋ ਗਿਆ ਸੀ। ਮੇਰੇ ਮਹਿਮਾਨ ਵਿਆਹ ਦੀਆਂ ਤਿਆਰੀਆਂ ਨੂੰ ਦੇਖ ਕੇ ਖੁਸ਼ ਹੋ ਰਹੇ ਸਨ। ਵਾਹ, ਇੱਕ ਅਧਿਆਪਕ ਵੀ ਇੰਨੇ ਠਾਠ-ਬਾਠ ਨਾਲ ਤਿੰਨ ਧੀਆਂ ਦਾ ਵਿਆਹ ਕਰ ਸਕਦਾ ਭਲਾ? ਤੁਹਾਡੇ ਤੇ ਰੱਬ ਦੀ ਬੜੀ ਕਿਰਪਾ ਹੈ ਦਿਆਲ ਜੀ। ਮੇਰੇ ਸਕੂਲ ਦੇ ਇੱਕ ਅਧਿਆਪਕ ਨੇ ਮੈਨੂੰ ਕਿਹਾ। ਤੁਸੀਂ ਸਹੀ ਕਹਿ ਰਹੇ ਹੋ ਜੀ, ਦਿਆਲ ਜੀ ਦਾ ਜਿਸ ਤਰ੍ਹਾਂ ਦਾ ਨਾਮ ਆ ਉਸੇ ਤਰ੍ਹਾਂ ਦੇ ਕੰਮ ਹਨ। ਕਦੇ ਵੀ ਉਹ ਕਿਤੇ ਵੀ ਕੰਜੂਸੀ ਨਹੀਂ ਕਰਦੇ। ਇਹਨਾਂ ਨੇ ਪਤਾ ਨਹੀਂ ਕਿੰਨੇ ਹੀ ਗਰੀਬ ਬੱਚਿਆਂ ਦੀ ਫੀਸ ਕਿੰਨੀ ਹੀ ਵਾਰ ਜਮ੍ਹਾਂ ਕਰਵਾਈ ਆ। ਸੱਚ ਹੀ ਤਾਂ ਹੈ, ਕਰਮ ਵਾਪਸ ਆਉਂਦੇ ਹਨ। ਬਸ ਇਹ ਸਭ ਉਹਨਾਂ ਦੇ ਚੰਗੇ ਕਰਮਾਂ ਦਾ ਹੀ ਨਤੀਜਾ ਹੈ। ਇਸ ਵਾਰ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਮੇਰੀ ਤਾਰੀਫ ਕਰਦਿਆਂ ਕਿਹਾ। ਦੇਖਦਿਆਂ ਹੀ ਦੇਖਦਿਆਂ ਬੈਂਡ ਬਾਜੇ ਨਾਲ ਬਰਾਤ ਵੀ ਆ ਗਈ। ਸਵਾਗਤ ਸਤਿਕਾਰ ਤੋਂ ਬਾਅਦ ਜਿਵੇਂ ਹੀ ਸਟਾਰਟਰ ਸ਼ੁਰੂ ਹੋਈ, ਮੈਨੂੰ ਤੁਰੰਤ ਆਪਣੇ ਕੁੜਮ ਦੀ ਕਹੀ ਹੋਈ ਗੱਲ ਯਾਦ ਆ ਗਈ। ਦਿਆਲ ਜੀ, ਖਾਣ ਪੀਣ ਦਾ ਵਿਸ਼ੇਸ਼ ਇੰਤਜ਼ਾਮ ਕਰ ਲੈਣਾ, ਸਟਾਰਟਰ ਵਿੱਚ ਮਿੱਠੇ ਵਿੱਚ ਆਈਟਮਾਂ ਵਧਾ ਦੇਣਾ।
ਹੁਣ ਇੱਕ ਵਾਰ ਫਿਰ ਠੰਡੀ ਹਵਾ ਨੇ ਮੇਰੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਪੈਦਾ ਕਰ ਦਿੱਤੀਆਂ। ਬਰਾਤ ਆਉਣ ਤੋਂ ਪਹਿਲਾਂ ਸਭ ਕੁਝ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰ ਲਿਆ ਦਿਆਲ, ਕਿਉਂਕਿ ਲੱਖ ਧਿਆਨ ਨਾਲ ਇੱਕ ਇੱਕ ਕੰਮ ਕਰ ਲਵੋ, ਪਰ ਵਿਆਹ ਦੇ ਕੰਮਾਂ ਵਿੱਚ ਕੁਝ ਨਾ ਕੁਝ ਜ਼ਰੂਰੀ ਕੰਮ ਰਹਿ ਹੀ ਜਾਂਦੇ ਨੇ। ਕਾਨਪੁਰ ਵਾਲੇ ਭੈਣ ਜੀ ਨੇ ਹੁਣੇ-ਹੁਣੇ ਮੇਰੇ ਕੰਨਾਂ ਵਿੱਚ ਆਪਣੇ ਇਹ ਤਜਰਬੇ ਭਰੇ ਸ਼ਬਦ ਕਹੇ ਸਨ, ਪਰ ਉਦੋਂ ਕਿਉਂ ਮੈਨੂੰ ਇਹ ਜ਼ਰੂਰੀ ਕੰਮ ਯਾਦ ਨਹੀਂ ਆਇਆ? ਹੁਣ ਇੰਨੀ ਛੇਤੀ ਮੈਂ ਕੀ ਕਰਾਂ? ਹੈਰਾਨ ਪਰੇਸ਼ਾਨ ਜਿਹਾ ਕੁਝ ਸੋਚ ਹੀ ਰਿਹਾ ਸੀ ਕਿ ਮੈਂ ਆਪਣੇ ਸਾਹਮਣੇ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਗਿਆ ਕਿ ਮਹਿਮਾਨਾਂ ਨੂੰ 18-20 ਸਟਾਰਟਰ ਪਰੋਸੇ ਜਾ ਰਹੇ ਸਨ। ਮੈਂ ਇਹ ਸਭ ਦੇਖ ਕੇ ਅਚੰਭੇ ਵਿੱਚ ਆ ਗਿਆ। ਮੈਂ ਭੱਜਿਆ ਭੱਜਿਆ ਕੇਟਰਿੰਗ ਵਾਲੇ ਦੇ ਕੋਲ ਗਿਆ ਤਾਂ ਉਹ ਕਰੀਬ 10 ਤਰ੍ਹਾਂ ਦੀਆਂ ਮਠਿਆਈਆਂ ਦੀ ਸਟਾਲ ਲਗਵਾ ਰਿਹਾ ਸੀ। ਮੈਂ ਤਤਕਾਲ ਹੀ ਉਸ ਨੂੰ ਰੋਕਿਆ, ਨਹੀਂ ਭਾਈ ਨਹੀਂ, ਬਸ 4 ਹੀ ਮਠਿਆਈਆਂ ਰੱਖ, ਮੇਰਾ ਬਜਟ ਇੰਨਾ ਨਹੀਂ ਆ। ਬਹੁਤ ਬਜਟ ਹੈ ਸਰ ਤੁਹਾਡਾ। ਨੀਲੀ ਸ਼ਰਟ ਵਿੱਚ ਇੱਕ ਦੁਬਲਾ ਪਤਲਾ ਜਿਹਾ ਸੋਹਣਾ ਜਿਹਾ ਮੁੰਡਾ ਇਹ ਕਹਿੰਦੇ ਹੋਏ ਮੇਰੇ ਪੈਰੀਂ ਹੱਥ ਲਾਉਣ ਲਈ ਝੁਕਿਆ ਤਾਂ ਮੈਂ ਕੁਝ ਪਿੱਛੇ ਹਟਦਾ ਉਸ ਨੂੰ ਪੁੱਛ ਬੈਠਾ, ਤੁਸੀਂ ਕੌਣ? ਤੁਹਾਡਾ ਉਹੀ ਜਲੇਬੀਆਂ ਵਾਲਾ ਨੀਲ, ਜੋ ਫੀਸ ਦੇ ਬਦਲੇ ਤੁਹਾਨੂੰ ਆਪਣੇ ਪਾਪਾ ਦੀ ਦੁਕਾਨ ਦੀਆਂ ਚਾਸ਼ਨੀ ਵਿੱਚ ਡੁੱਬੀਆਂ ਜਲੇਬੀਆਂ ਦੇ ਜਾਂਦਾ ਸੀ। ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ ਸਰ ਆਪਣੇ ਇਸ ਪੁਰਾਣੇ ਸਟੂਡੈਂਟ ਨੂੰ, ਪਰ ਮੈਨੂੰ ਤੁਹਾਡੀ ਮੇਰੇ ਉੱਪਰ ਕੀਤੀ ਗਈ ਇੱਕ ਇੱਕ ਕਿਰਪਾ ਯਾਦ ਹੈ। ਤੁਸੀਂ ਨਾ ਹੁੰਦੇ ਤਾਂ ਮੈਂ ਅੱਗੇ ਕਿਵੇਂ ਵਧ ਸਕਦਾ ਸੀ? ਮੈਂ ਉਸ ਦਾ ਚਿਹਰਾ ਉਸ ਛੋਟੇ ਜਿਹੇ ਜਲੇਬੀ ਵਾਲੇ ਨੀਲ ਨਾਲ ਮਿਲਾਉਣ ਲੱਗਾ ਤਾਂ ਜਿਵੇਂ ਸਾਲਾਂ ਬਾਅਦ ਉਸ ਦੀਆਂ ਉਹ ਚਾਸ਼ਨੀ ਵਿੱਚ ਡੁੱਬੀਆਂ ਜਲੇਬੀਆਂ ਦਾ ਸਵਾਦ ਦੁਬਾਰਾ ਫਿਰ ਮੇਰੇ ਮੂੰਹ ਵਿੱਚ ਘੁਲ ਗਿਆ। ਤੁਸੀਂ ਜੋ ਕਹੋਗੇ ਉਹੀ ਸਟਾਰਟਰ ਲੱਗ ਜਾਵੇਗਾ ਸਰ, ਤੇ ਤੁਸੀਂ ਜਿੰਨੇ ਚਾਹੋਗੇ ਓਨੇ ਹੀ ਪੈਸੇ ਦੇ ਦੇਣਾ। ਹੋਟਲ ਦੇ ਇਸ ਛੋਟੇ ਜਿਹੇ ਮਾਲਕ ਯਾਨੀ ਮੇਰੇ ਲਈ ਸਿਰਫ ਤੁਹਾਡਾ ਆਸ਼ੀਰਵਾਦ ਹੀ ਬਹੁਤ ਹੋਵੇਗਾ। ਜਿਵੇਂ ਕਦੇ ਸਕੂਲ ਫੀਸ ਦੇ ਬਦਲੇ ਤੁਹਾਡੇ ਲਈ ਮੇਰੀਆਂ ਲਿਆਂਦੀਆਂ ਉਹ ਜਲੇਬੀਆਂ ਹੀ ਕਾਫੀ ਹੋਇਆ ਕਰਦੀਆਂ ਸਨ। ਨੀਲ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਨਮ ਹੋ ਗਈਆਂ ਤੇ ਦੁਬਾਰਾ ਫਿਰ ਮੇਰੇ ਕੰਨਾਂ ਵਿੱਚ ਕਾਨਪੁਰ ਵਾਲੀ ਵੱਡੇ ਭੈਣ ਜੀ ਦੀ ਕਹੀ ਇੱਕ ਹੋਰ ਤਜਰਬੇ ਭਰੀ ਗੱਲ ਗੂੰਜਣ ਲੱਗੀ। ਦਿਆਲ, ਵਿਆਹ ਸ਼ਾਦੀਆਂ ਵਿੱਚ ਦੇਣ ਵਾਲੇ ਬੰਦ ਲਿਫਾਫੇ ਵਾਲਾ ਗੁਪਤ ਵਿਹਾਰ ਹੋਵੇ ਜਾਂ ਜੀਵਨ ਵਿੱਚ ਕੀਤਾ ਜਾਣ ਵਾਲਾ ਖੁੱਲ੍ਹਾ ਵਿਹਾਰ, ਇੱਕ ਦਿਨ ਵਾਪਸ ਜ਼ਰੂਰ ਆਉਂਦਾ। ਸੋ ਤੁਹਾਡੇ ਕੀਤੇ ਕੰਮ ਕਿਸੇ ਨਾ ਕਿਸੇ ਤਰੀਕੇ ਰਾਹੀਂ ਤੁਹਾਡੇ ਕੋਲ ਵਾਪਸ ਜ਼ਰੂਰ ਆਉਂਦੇ ਹਨ। ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਚੰਗੀ ਲੱਗੀ ਕਹਾਣੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਕੇ ਵੀ ਦੱਸਿਓ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਹੀ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।